ਲੱਗਦਾ ਅੱਜ ਵੀਰ ਮੇਰਾ ਅੱਗ ਉੱਗ ਬਾਲ ਕੇ ਬੈਠਾ ਤੇ ਜੱਟ ਕੋਲ ਇਹਦੇ ਬਹਿਨੇ ਆ ਤੇ ਗੱਲਾਂ ਬਾਤਾਂ ਮਾਰਦੇ ਆ ਹਨਾ, ਦੁੱਖ ਸੁੱਖ ਫਰੋਲਦੇ ਆ। ਵਾਹਵਾ ਦਿਨ ਹੋ ਗਏ।
ਕੀ ਹਾਲ ਚਾਲ?
ਹੋਰ ਜੀ ਵੀਰ ਮੇਰੇ?
ਹੋਰ ਭਰਾ ਕਿਵੇਂ?
ਠੀਕ ਠਾਕ, ਵਧੀਆ। ਹੋਰ ਸੁਣਾਓ, ਠੀਕ ਠਾਕ?
ਵਧੀਆ ਜੀ ਵਧੀਆ। ਸਰਦੀਆਂ ਦਾ ਮੌਸਮ, ਇਹਦੇ ਇੰਜੋਇਮੈਂਟ ਕਰਦਾ ਪਿਆ।
ਵਾਹ।
ਤੇ ਸਰਦੀਆਂ ਦੇ ਮੌਸਮ ਵਿੱਚ ਜੇ ਧੂਣੀ ਨਾ ਲੱਗੀ ਹੋਵੇ, ਫਿਰ ਤਾਂ ਗੱਲ ਹੀ ਨਹੀਂ ਉਹ ਬਣਦੀ।
ਆਏ ਹਾਏ, ਗੱਲ ਨਹੀਂ ਬਣਦੀ। ਮੈਂ ਇਹ ਵੇਖਿਆ ਦੂਰੋਂ, ਮੈਂ ਕਿਹਾ ਲੱਗਦਾ ਹੈਗਾ ਵੀਰ ਮੇਰਾ ਬੈਠਾ ਹੋਇਆ।
ਹਾਂ, ਮੈਨੂੰ ਪਤਾ ਸੀ ਤੂੰ ਆਉਣਾ ਪਿਆ, ਮੈਂ ਕਿਹਾ ਚੱਲ ਮੈਂ ਅੱਗ ਉੱਗ ਬਾਲਦਾ ਤੇ ਉਹਨੇ ਆ ਜਾਣਾ ਓਨੇ ਚਿਰ।
ਚੰਗਾ ਕੀਤਾ ਜੀ।
ਹਾਂ, ਠੀਕ ਠਾਕ ਹੋਰ?
ਹਾਂਜੀ ਵਧੀਆ ਸਾਰੇ। ਹੋਰ ਤੂੰ ਸੁਣਾ ਆਪਣੇ, ਠੀਕ ਠਾਕ?
ਬਸ ਵਧੀਆ, ਕਾਫੀ ਟਾਈਮ ਬਾਅਦ ਮਿਲੇ ਆਪਾਂ।
ਹਾਂ ਬਹੁਤ। ਮੈਂ ਨਾ ਆਪਾਂ ਗਰਮੀਆਂ ਦੇ ਵਿਛੜੇ ਹੋਏ ਨਾ, ਹੁਣ ਦੋ ਰੂਹ ਇੱਕ ਹੋਈਆਂ ਨੇ।
ਹਾਂ, ਇੱਕ ਹੋਈ ਚੱਕਰ ਇਹ ਆ ਵੀ ਉਦੋਂ ਗਰਮੀ ਬਹੁਤ ਸੀ।
ਹਨਾ? ਹਾਂਜੀ।
ਤੇ ਗਰਮੀ ਦੇ ਵਿੱਚ ਵੀਡੀਓ ਬਣਦੀ ਨਹੀਂ ਯਾਰ, ਕਿਉਂਕਿ ਆਪਾਂ ਕੰਮਾਂ ਕਾਰ ਵਾਲੇ ਹੈਗੇ ਆ ਬੰਦੇ, ਥੱਕ ਥੁੱਕ ਜਾਈਦਾ, ਚਲੋ ਖਾਦ ਸਪਰੇਅ ਰੋਜ਼ ਦਾ।
ਬਸ ਹਾਂ ਹਾਂ ਹਾਂਜੀ।
ਤੇ ਮੈਂ ਕਿਹਾ ਚਲੋ ਅੱਜ ਮਿਲਦੇ ਆ। ਇੱਕ ਤਾਂ ਮੌਸਮ ਅੱਜ ਬਹੁਤ ਠੰਡਾ ਤੇ ਉੱਤੋਂ ਜਿਹਨੂੰ ਆਪਾਂ ਬੋਨਫਾਇਰ ਕਹਿੰਦੇ ਆ।
ਹਾਂਜੀ ਹਾਂਜੀ। ਬਾਕੀ ਆਹ ਤਾਂ ਨਜ਼ਾਰਾ ਹੀ ਵੱਖਰਾ ਗੁਰੂਆ, ਰਜਾਈਆਂ ਨਾਲੋਂ ਸਗੋਂ ਆਹ ਚੀਜ਼ ਨਿੱਘ ਮਿਲਦੀ ਆਪਣੇ ਤੇ, ਹਨਾ।
ਹੋਰ ਨਵੀਂ ਤਾਜੀ ਸੁਣਾ ਤੂੰ, ਕੀ ਚੱਲ ਰਿਹਾ ਅੱਜ ਸੋਸ਼ਲ, ਅੱਜ ਕੱਲ ਸੋਸ਼ਲ ਮੀਡੀਆ ਤੇ ਕੌਣ ਚੱਲਦਾ ਪਿਆ?
ਅੱਜ ਕੱਲ ਹੁਣ ਮੈਂ ਤੈਨੂੰ ਕੀ ਦੱਸਾਂ, ਮੈਂ ਨਾ ਦੁਨੀਆ ਤੇ ਵੇਖ ਵੇਖ ਕੇ ਨਾ ਗੱਲਾਂ ਸੁਣ ਸੁਣ ਕੇ ਹੈਰਾਨ ਹੋ ਗਿਆ।
ਹਾਂ, ਹੂੰ।
DaljitDoshanj ਦੇ ਕਿੰਨਾ ਵਧੀਆ ਵੇਖ ਲਾ ਉੱਭਰਦਾ ਹੋਇਆ ਕਲਾਕਾਰ ਇੱਕ ਆਪਣਾ ਪੰਜਾਬੀ ਠੀਕ ਨਾ, ਜਿੰਨੇ ਪ੍ਰਧਾਨ ਮੰਤਰੀ ਨਾਲ ਸਿੱਧੀ ਜਾ ਮੁਲਾਕਾਤ ਪਾਈ, ਠੀਕ ਨਾ, ਜਿਹਨੂੰ ਪ੍ਰਧਾਨ ਮੰਤਰੀ ਨੇ ਵੀ ਆਖਿਆ ਕਿ ਆ, ਹਾਂ, ਮਾਣ ਸਨਮਾਨ ਕੀਤਾ।
ਪੰਜਾਬੀ ਆ, ਮੁਲਾਕਾਤ ਕੀਤੀ, ਮਾਣ ਸਨਮਾਨ ਦਿੱਤਾ। ਹਾਂ।
ਤੇ ਲੋਕ ਆਪਣੇ ਕਿਹੜੇ ਪਾਸੇ ਲੈ ਗਏ ਨੇ ਉਹਦੀਆਂ?
ਮੈਂ ਤੈਨੂੰ ਸਹੀ ਗੱਲ ਦੱਸਾਂ, ਲੋਕੀ ਨਾ ਕਿਸੇ ਪਾਸੇ ਵੀ ਨਹੀਂ ਛੱਡਦੇ, ਜੇ ਅੱਜ DaljitDoshanj ਪੱਗ ਬੰਨ ਕੇ ਦੁਨੀਆ ਦੇ ਵਿੱਚ ਛਾਇਆ ਪਿਆ, ਤੇ ਉਹਦੇ ਨਾਲ ਕਿਤੇ ਨਾ ਕਿਤੇ ਆਪਣੇ ਪੰਜਾਬੀਆਂ ਦਾ ਸਿਰ ਉੱਚਾ ਹੁੰਦਾ ਪਿਆ, ਆਪਣੇ ਸਿੱਖਾਂ ਦਾ ਸਿਰ ਉੱਚਾ ਹੁੰਦਾ, ਠੀਕ ਹੈ।
ਨਹੀਂ ਛੱਡਦੇ। ਹਾਂਜੀ, ਸਿਰ ਉੱਚਾ ਹੁੰਦਾ।
ਉਹ ਇੱਕ ਕਲਾਕਾਰ ਜਦੋਂ ਉਹਨੇ ਚਮਕੀਲੇ ਦੀ ਫਿਲਮ ਕੀਤੀ ਸੀ, ਲੋਕ ਉਹਨੂੰ ਉਦੋਂ ਕਹਿੰਦੇ ਸੀ ਯਾਰ ਇਹਨੇ ਚਮਕੀਲੇ ਦੀ ਫਿਲਮ ਕਰ ਲਈ, ਚਮਕੀਲਾ ਦਾ ਫਜ਼ੂਲ ਗੀਤ ਗਾਉਂਦਾ ਇਹ ਆ ਉਹ, ਜਦੋਂ ਕਿ ਆਪਣੇ ਘਰਾਂ ਦੇ ਵਿੱਚ ਹਰੇਕ ਬੱਚੇ ਕੋਲ ਇੰਸਟਾਗ੍ਰਾਮ ਚੱਲਦਾ, ਉਹ ਨਹੀਂ ਆਪਾਂ ਨੂੰ ਦਿਖਦਾ, ਇੰਸਟਾਗ੍ਰਾਮ ਤੇ ਕਿੰਨਾ ਗੰਦ ਆਉਣ ਰਿਹਾ।
ਹਾਂਜੀ, ਉਹ ਨਹੀਂ ਦਿਸਦਾ ਗਾ। ਹਾਂ, ਬਹੁਤ ਜ਼ਿਆਦਾ।
ਸਿਰਫ ਇੱਕ ਨਾ ਹਵਾ ਬਣਾ ਲੈਂਦੇ ਆ ਯਾਰ, ਆਹ ਬੰਦਾ ਗਲਤ ਕਰਦਾ ਪਿਆ, ਇਹਨੂੰ ਟਾਰਗੇਟ ਕਰੋ, ਜਿਵੇਂ ਲੋਕਾਂ ਨੇ ਚਮਕੀਲੇ ਨੂੰ ਟਾਰਗੇਟ ਕੀਤਾ।
ਹਾਂਜੀ।
ਇਸ ਕਰਕੇ ਮੈਂ ਉਸ ਚੀਜ਼ ਨੂੰ ਗਲਤ ਨਹੀਂ ਗਿਣਦਾ। ਉਹ ਇੱਕ ਕਲਾਕਾਰ ਹੈ, ਕਲਾਕਾਰ ਨੂੰ ਕਲਾਕਾਰੀ ਦੀ ਦ੍ਰਿਸ਼ਟੀ ਨਾਲ ਹੀ ਉਹਦੇ ਵੱਲ ਵੇਖੋ।
ਹਾਂਜੀ।
ਇਹ ਨਾ ਸਮਝੋ ਵੀ ਉਹ ਆਪਣੇ ਹਰੇਕ ਮੁੱਦੇ ਦੇ ਵਿੱਚ ਟੰਗ ਅੜਾਏਗਾ। ਉਹਨਾਂ ਦੀਆਂ ਵੀ ਕਈ ਮਜਬੂਰੀਆਂ ਹੁੰਦੀਆਂ ਨੇ, ਉਹਨਾਂ ਨੇ ਇੰਡੀਆ ਦੇ ਵਿੱਚ ਆਉਣਾ ਵੀ ਹੈ, ਵਿਚਰਨਾ ਵੀ ਹੈ, ਆਪਣੇ ਘਰੇ ਅੱਜ ਉਹ ਬੰਦਾ ਬਾਗੀ ਹੋ ਜਾਵੇ ਹਨਾ, ਪੁੱਠੀਆਂ ਸੁਰਾਂ ਦੇ ਵਿੱਚ ਚਲਾ ਜਾਵੇ, ਉਹਨੂੰ ਕਿਸੇ ਨੇ ਇੰਡੀਆ 'ਚ ਨਹੀਂ ਵੜਨ ਦੇਣਾ, ਚੱਕਰ ਦਾ ਇਹ ਆ।
ਜਾਣਾ ਵੀ, ਵਿਚਰਨਾ ਵੀ। ਹਾਂ ਹਾਂ,
ਠੀਕ ਆ। ਉਹ ਇੱਕ ਕਲਾਕਾਰ ਆ, ਉਹਨਾਂ ਦੀ ਕਲਾ ਨੂੰ ਦੇਖੋ, ਉਹਦੇ ਰੁਤਬੇ ਨੂੰ ਦੇਖੋ, ਉਹਦੀ ਗਾਇਕੀ ਨੂੰ ਪਸੰਦ ਕਰੋ, ਨਾ ਕਿ ਉਹਨੂੰ ਕਿਸੇ ਧਾਰਮਿਕ ਮੁੱਦੇ ਨਾਲ ਜੋੜੋ, ਨਾ ਉਹਨੂੰ ਕਿਸੇ ਕਿਸਾਨੀ ਦੇ ਮੁੱਦੇ ਨਾਲ ਜੋੜੋ,
ਵੇਖੋ, ਨਾ ਕਿਸੇ ਉਹਨੂੰ ਇਹੋ ਹੀ ਰਾਜਨੀਤੀ ਨਾਲ ਨਾ ਜੋੜੋ ਕੋਈ।
ਹਾਂ, ਪਰ ਫਿਰ ਵੀ ਉਹ ਬੰਦਾ ਭੱਜਿਆ ਨਹੀਂ, ਕਿਸਾਨੀ ਅੰਦੋਲਨ ਦੇ ਵਿੱਚ ਉਹਨੇ ਕੀ ਕੀਤਾ?
ਹਾਂ, ਇੱਕ ਹਾਂਜੀ, ਤੇ ਜਿਹੜਾ ਇੱਕ ਕਰੋੜ ਰੁਪਈਆ ਵੀ ਉਹਨੇ ਦਿੱਤਾ ਸੀ, ਠੀਕ ਨਾ, ਭੁੱਲ ਜਾਂਦੇ ਨੇ, ਠੀਕ ਨਾ।
ਕੰਗਣਾ ਨਾਲ ਉਹਨੇ ਸਿੱਧੀ ਟੱਕਰ ਲਈ ਦਿੱਤਾ ਸੀ, ਉਹ ਲੋਕ ਭੁੱਲ ਜਾਂਦੇ ਆ ਯਾਰ, ਲੋਕ ਭੁੱਲ ਜਾਂਦੇ।
ਬਾਕੀ ਆਪਾਂ ਨੂੰ ਪਤਾ ਹੈਗਾ ਕਰੋੜ ਨਾਲ ਬਣਨਾ ਤਾਂ ਕੀ ਸੀ, ਪਰ ਉਹਨੇ ਆਪਦੇ ਤੋਂ ਸਹਾਇਤਾ ਦਿੱਤੀ, ਆਪਾਂ ਕਿੰਨਾ ਦਿੰਦੇ ਆ?
ਹਾਂ ਹੂੰ
ਆ ਜਿਹੜੇ ਆਪਣੇ ਪਿੰਡਾਂ ਦੇ ਵਿੱਚੋਂ ਆਪਾਂ ਗਰਾਈ ਲੈਣ ਚਲੇ ਜਾਈਏ, ਪੰਜ ਸੌ ਤੋਂ ਵੱਧ ਛੇਤੀ ਕਿਤੇ ਕੋਈ ਦਿੰਦਾ ਨਹੀਂਗਾ, ਅੱਗੋਂ ਵੀ ਨਖਰੇ ਕਰਦੇ ਨੇ।
ਹੂੰ ਗਰਾਈ ਥੋੜੀ ਥੋੜੀ ਨਫ਼ਰਤ ਦੀ ਰਾਜਨੀਤੀ ਜਿਹੜੀ ਆਪਣੇ ਲੋਕਾਂ ਦੇ ਆਪਣੇ ਕੰਨ ਭਰੇ ਜਾਂਦੇ ਆ ਨਾ, ਆਪਾਂ ਨੂੰ ਐ ਬਣਾਇਆ ਜਾਂਦਾ ਵੀ ਯਾਰ ਆਹ ਤਾਂ ਸਾਡਾ ਦੁਸ਼ਮਣ ਹੀ ਆ।
ਹਾਂਜੀ ਹਾਂਜੀ
ਕਿਸਾਨ ਜ਼ਰੂਰ ਯਾਰ ਦੁਖੀ ਆ, ਅੱਜ ਹਰ ਪਾਸੇ ਕਿਸਾਨ ਦੁਖੀ ਹੈ, ਗੱਲ ਆਪਾਂ ਮੰਨਦੇ ਆ ਸੁੱਖਿਆ, ਆਪਾਂ ਵੀ ਆਪਾਂ ਵੀ ਕਿਸਾਨ ਆ।
ਹਾਂਜੀ ਹਾਂਜੀ ਮੰਨਦੇ ਹੈਗੇ ਦੁਖੀ, ਆਪਾਂ ਨੂੰ ਸਾਰਾ ਪਤਾ, ਆਪਾਂ ਕਿਸਾਨ ਆ, ਹੁਣ ਆਪਾਂ ਆਪਦੀ ਜ਼ਮੀਨ 'ਚ ਬੈਠੇ ਹੋਏ ਆ, ਠੀਕ ਨਾ, ਆਪਾਂ ਨੂੰ ਇੱਥੋਂ ਪਤਾ ਕਿ ਆਪਾਂ ਨੂੰ ਕਿਹੜੀ ਚੀਜ਼ ਦੀ ਲੋੜ ਹੈ।
ਹੂੰ ਹਾਂ, ਧਰਨੇ ਲਾਉਣੇ ਜਾਇਜ਼ ਨੇ, ਆਪਦੀਆਂ ਜਿਹੜੀਆਂ ਮੰਗਾਂ ਨੇ ਉਹ ਰੱਖਣੀਆਂ ਜ਼ਰੂਰੀ ਨੇ।
ਹਾਂਜੀ, ਉਹ ਰੱਖਣੀਆਂ ਜ਼ਰੂਰ, ਹਾਂਜੀ, ਜ਼ਰੂਰੀ ਨੇ।
ਮੈਂ ਕੱਲ ਪਰਸੋਂ ਇੱਕ ਵੀਡੀਓ ਵੇਖੀ, ਮੈਂ ਉਹ ਵੀਡੀਓ ਜਦੋਂ ਵੇਖੀ, ਉਹ ਵੀਡੀਓ ਨੂੰ ਮੈਂ ਨਾ ਕੰਪੇਅਰ ਕੀਤਾ ਆਪਣੀ ਪੰਜਾਬ ਦੀ ਕਿਸਾਨੀ ਨਾਲ।
ਹਾਂਜੀ, ਅੱਛਾ ਜੀ।
ਉਹ ਵੀਡੀਓ ਹੈਗੀ ਸੀ ਮੱਧ ਪ੍ਰਦੇਸ਼ ਦੀ, ਦੇਵ ਕਰਾਈ ਵਾਲਾ ਚੈਨਲ ਆ ਇੱਕ ਮੁੰਡਾ ਕੁੱਦਾ ਸਿੰਘ ਦੇ ਨਾਲ ਜਿਹੜਾ ਆਉਂਦਾ ਹੁੰਦਾ ਸੀ।
ਹਾਂਜੀ ਹਾਂਜੀ ਹਾਂ ਹਾਂ ਹਾਂ, ਆਪਣਾ ਬਾਈ ਦੇਵ, ਬਾਈ ਦੇਵ
ਕੁੱਦਾ ਸਿੰਘ ਤਾਂ ਅੱਜ ਕੱਲ ਹਾਂ ਕੁੱਦਾ ਸਿੰਘ ਤਾਂ ਅੱਜ ਕੱਲ ਸਾਊਥ ਅਫਰੀਕਾ ਵਿੱਚ ਗਿਆ ਹੋਇਆ, ਉਹ ਮੱਧ ਪ੍ਰਦੇਸ਼ ਗਿਆ।
ਤੇ ਬਾਈ ਦੇਵ ਐਮਪੀ ਚੱਲਦਾ ਪਿਆ ਉਹ ਮੱਧ ਪ੍ਰਦੇਸ਼।
ਮੱਧ ਪ੍ਰਦੇਸ਼ ਦੇ ਵਿੱਚ ਜਦੋਂ ਗਿਆ, ਜਦੋਂ ਉਹਨੇ ਕਿਸਾਨਾਂ ਦੀ ਹਾਲਤ ਵਿਖਾਈ, ਯਾਰ ਆਪਾਂ ਤਾਂ ਕੁਝ ਵੀ ਨਹੀਂ ਉਹਨਾਂ ਦੇ ਸਾਹਮਣੇ, ਉਹਨਾਂ ਦੀ ਤਾਂ ਹਾਲਤ ਇੰਨੀ ਜ਼ਿਆਦੀ ਮੰਦੀ ਹੋਈ ਪਈ ਆ, ਉੱਥੇ ਪਾਣੀ ਹੈ ਨਹੀਂ ਯਾਰ, ਬੁਰਾ ਹਾਲ ਹੈ ਕਿਸਾਨਾਂ ਦਾ।
ਨਹੀਂ ਹੈਗੇ, ਬਹੁਤ ਜ਼ਿਆਦਾ
ਉਹ ਕਹਿੰਦੇ ਅਸੀਂ ਤਾਂ ਪਾਣੀ ਇੱਥੋਂ ਇੰਨੇ ਤੰਗ ਆ ਨਾ,
ਪਾਣੀ ਹੈ ਨਹੀਂ, ਪ੍ਰਾਈਵੇਟ ਸਾਰੀਆਂ ਫਸਲਾਂ ਨੇ ਉੱਧਰ।
ਫਸਲਾਂ ਨੇ, ਮਹਿੰਗਾਈ ਉਨੀ
ਹਾਂ ਸਰ, ਮਹਿੰਗਾਈ, ਹਾਂ, ਬਹੁਤ ਔਖੇ ਨੇ।
ਤੇ ਫਸਲਾਂ ਦੇ
ਤੇ ਜਦੋਂ ਉਹ ਚੀਜ਼ ਦੇਖੀ ਦੇ ਨਾ, ਉਦੋਂ ਆਖੀਦਾ ਭਾਈ ਇਹ ਪੰਜਾਬ ਦੇ ਵਿੱਚ ਕਿਤੇ ਇਹ ਕੰਮ ਨਾ ਬਣ ਜੇ, ਪ੍ਰਾਈਵੇਟ ਨਾ ਬਣ ਜੇਗੇ।
ਫਿਰ ਅਸੀਂ ਇਹ ਕੰਮ ਨਾ ਬਣ ਜਾਏ। ਹਾਂ, ਫੇਰ ਵੀ ਚਲੋ ਕੋਈ ਵੀ ਜੰਗ ਹੈ ਪਿਆਰ ਮੁਹੱਬਤ ਨਾਲ, ਕਿਉਂਕਿ ਹੁਣ ਉਹ ਸਮਾਂ ਨਹੀਂ ਰਹਿ ਗਿਆ ਜਦੋਂ ਇੱਕ ਯੁੱਗ ਸੀ ਤਲਵਾਰਾਂ ਦਾ, ਹੁਣ ਤਾਂ ਕਲਮ ਦਾ ਯੁੱਗ ਹੈ।
ਹੂੰ ਹਾਂਜੀ, ਕਲਮ ਦਾ ਜੋਗੇ ਹੁਣ ਜੋ ਵੀ।
ਤੇ ਸੂਝ ਸੂਝਵਾਨੀ ਦੇ ਨਾਲ ਹਨਾ ਆਪਾਂ ਕੋਈ ਵੀ ਮਸਲਾ ਹੱਲ ਕਰ ਸਕਦੇ ਹਾਂ, ਕਲਮ ਦੇ ਨਾਲ ਆਪਾਂ ਕੋਈ ਵੀ ਮਸਲਾ ਹੱਲ ਕਰ ਸਕਦੇ ਹਾਂ, ਪਿਆਰ ਦੇ ਨਾਲ ਕੋਈ ਵੀ ਮਸਲਾ ਹੱਲ ਕਰ ਸਕਦੇ ਹਾਂ।
ਹਾਂਜੀ, ਹੂੰ ਹੂੰ ਹਾਂ, ਕਲਮ ਦੇ ਨਾਲ। ਹੂੰ
ਇਸ ਕਰਕੇ ਮੇਰੇ ਹਿਸਾਬ ਨਾਲ ਜੇ ਜਿਵੇਂ ਦਲਜੀਤ ਨੇ ਕੋਈ ਮੁਲਾਕਾਤ ਕਰ ਹੀ ਲਈ ਉਹਦੇ ਨਾਲ, ਕੋਈ ਮਾੜੀ ਗੱਲ ਨਹੀਂ, ਉਹ ਕਲਾਕਾਰ ਹੈ, ਅਸਕਰ ਇੰਡੀਆ ਦੀ ਉਹਦੀ ਪੈਦਾਇਸ਼ ਹੈ ਤੇ ਇੰਡੀਆ ਦਾ ਇਸ ਟਾਈਮ ਪ੍ਰਧਾਨ ਮੰਤਰੀ ਮੋਦੀ ਸਾਹਿਬ, ਰਿਸਪੈਕਟ ਤਾਂ ਕਰਨੀ ਚਾਹੀਦੀ ਆਪਾਂ ਨੂੰ, ਕਿਉਂਕਿ ਇਸ ਟਾਈਮ ਬਾਈ ਉਹ ਪ੍ਰਧਾਨ ਮੰਤਰੀ ਆ, ਠੀਕ ਆ।
ਹਾਂਜੀ, ਤੇ ਕੋਈ ਮਾੜਾ ਨਹੀਂ ਕੀਤਾਗਾ। ਹਾਂਜੀ, ਕਰਨੀ ਚਾਹੀਦੀ। ਹਾਂਜੀ, ਹੂੰ
ਤੇ ਲੱਖਾਂ ਕਰੋੜਾਂ ਲੋਕਾਂ ਨੇ ਉਹਨੂੰ ਆਪਣੀ ਵੋਟ, ਕੀਮਤੀ ਵੋਟ ਦੇ ਕੇ ਪ੍ਰਧਾਨ ਮੰਤਰੀ ਦੇ ਪਦ ਤੇ ਬਿਠਾਇਆ, ਤੇ ਉਸ ਅਹੁਦੇ ਦੀ ਰਿਸਪੈਕਟ ਤਾਂ ਕਰਨੀ ਚਾਹੀਦੀ।
ਬਣਾਇਆ। ਹੂੰ ਚਲੋ,
ਹਾਂ, ਆਪਾਂ ਕਿਸੇ ਦੇ ਵਿਰੋਧ ਵਿੱਚ ਨਹੀਂ ਹੈਗੇ, ਆਪਾਂ ਇਹ ਕਹਿੰਦੇ ਕੋਈ ਵੀ ਮੁੱਦਾ ਹੈ ਉਹ ਕਲਮ ਨਾਲ ਹੱਲ ਹੋ ਸਕਦਾ, ਪਿਆਰ ਮੁਹੱਬਤ ਨਾਲ ਹੱਲ ਹੋ ਸਕਦਾ, ਠੀਕ ਹੈ।
ਹਾਂਜੀ, ਕੋਈ ਨੀ, ਮਹਾਰਾਜ ਕਰੇਗਾ ਕਿਰਪਾ, ਸੁਣੇਗਾ ਕਿਸਾਨਾਂ ਦੀ ਆਪਣੀ ਸੁਣੇਗਾ।
ਹਾਂ, ਕਰੇਗਾ ਕਿਰਪਾ। ਹਾਂ, ਹੁਣ ਕਿਸਾਨ ਜਿਵੇਂ ਡੱਲੇਵਾਲ ਸਾਹਿਬ ਕਿੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ,
ਕਿਉਂ? ਹਾਂਜੀ, ਕਿ ਹਾਂਜੀ, ਚਾਲੀ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ
ਬਹੁਤ ਦੁਖਦਾਈ ਗੱਲ ਹੈ ਵੀ ਕਿਸੇ ਨੇ ਅਜੇ ਤੱਕ ਸਾਰ ਨਹੀਂ ਲਈ।
ਤੇ ਨਹੀਂ ਸੁਣਦੇ ਪਏ, ਆਪਣੀ ਸੈਂਟਰ ਸਰਕਾਰ ਨਹੀਂ ਸੁਣਦੀਗੀ।
ਹਾਂ,
ਕੋਈ ਸਮਾਂ ਆਏਗਾ, ਜ਼ਰੂਰ ਸੁਣੇਗੀ, ਸੁਣੇਗੀ।
ਸੁਣੇਗੀ, ਆਸ ਹੈਗੀ,
ਹਾਂ, ਆਸ ਤਾਂ ਆਸ ਤਾਂ ਬੰਦੇ ਨੂੰ ਬੰਨੇਗਾ ਤੇ ਜੀਵੇਗਾ।
ਜੀਵੇਗਾ।
ਜੇ ਆਪਾਂ ਆਸ ਹੀ ਨਾ ਰੱਖੀ ਤੇ ਫਿਰ ਆਪਾਂ ਜੀਣਾ ਕਿੱਥੋਂ ਹੈ?
ਹਾਂ, ਜੀਣਾ ਕਿੱਥੋਂ, ਸਹੀ ਗੱਲ ਹੈ ਵੀਰੇ, ਆਸ ਰੱਖੋ, ਠੀਕ ਆ।
ਹਾਂ, ਆਸ ਤਾਂ ਆਪਾਂ ਨੂੰ ਰੱਖਣੀ ਪੈਣੀ ਨਾ। ਹਾਂ
ਤੇ ਬਹੁਤ ਦੁੱਖ ਹੁੰਦਾ ਜਦੋਂ ਡੱਲੇਵਾਲ ਸਾਹਿਬ ਦੀ ਆਪਾਂ ਕੋਈ ਵੀ ਵੀਡੀਓ ਦੇਖਦੇ ਆ, ਯਾਰ ਬਹੁਤ ਮੁਸ਼ਕਲ ਆ ਬਈ ਇੰਨੇ ਦਿਨ ਕੱਢਣੇ ਹਨਾ।
ਦੇਖਦੇ ਆ। ਹਾਂਜੀ।
ਉਹ ਵੀ ਚਲੋ ਆਪਣੇ ਥਾਂ ਤੇ ਕਿਸਾਨ ਬਹੁਤ ਸਹੀ ਆ, ਕਿਸਾਨ ਵੀ ਠੀਕ ਆ, ਕਿਉਂਕਿ ਕਿਸਾਨੀ ਅੱਜ ਕੱਲ ਦੇ ਸਮੇਂ ਦੇ ਵਿੱਚ ਕੋਈ ਬਹੁਤਾ ਲਾਹੇਵੰਦ ਧੰਦਾ ਨਹੀਂ ਰਹਿ ਗਿਆ।
ਹਾਂਜੀ। ਧੰਦਾ ਨਹੀਂ ਰਹਿ ਗਿਆ ਜੀ।
ਅੱਜ ਸੁੱਖਿਆ ਕਿਹੜਾ ਕਿਸਾਨ ਹੈ ਜਿਹਦੇ ਤੇ ਕਰਜ਼ਾ ਨਹੀਂ ਹੈ?
ਨਹੀਂ ਹੈਗਾ, ਹਰ ਇੱਕ ਦੇ ਕਰਜ਼ਾ, ਕਰਜ਼ਾ ਹਰ ਇੱਕ ਦੇ ਕਰਜ਼ਾ, ਮਹਿੰਗਾਈ ਏ,
ਹਰ ਕਿਸਾਨ ਤੇ ਅੱਜ ਕਰਜ਼ਾ। ਹੂੰ ਹੋਰ ਕਿਸੇ ਦਾ ਸੜਕਾਂ ਤੇ ਬਹਿਣ ਨੂੰ ਜੀ ਵੀ ਨਹੀਂ ਕਰਦਾ।
ਨਹੀਂ ਕਰਦਾ। ਹੁਣ ਵੇਖ ਲਾ ਕਿ ਹੁਣ ਅੱਜ ਸਾਲ ਹੋ ਚੱਲਿਆ ਉੱਥੇ ਬੈਠਿਆਂ ਨੂੰ, ਤੇ ਕਿੰਦਾ ਜੀ ਕਰਦਾ ਠੰਡਾਂ ਦੇ ਵਿੱਚ, ਗਰਮੀਆਂ ਦੇ ਵਿੱਚ ਉੱਥੇ ਅਸੀਂ ਬਹੀਏ ਹਨਾ, ਘਰੋਂ ਬੇਘਰ ਹੋਈਏ।
ਹੂੰ ਹੂੰ
ਹਰ ਇੱਕ ਦਾ ਜੀ ਕਰਦਾ ਹੈ ਕਿ ਆਪਦੇ ਘਰੇ ਬੈਠੇ ਹੋਈਏ, ਅੰਦਰਾਂ ਜਾਂ ਰਜਾਈਆਂ ਹੀ ਵੜ ਕੇ ਆਪਦੇ ਪਰਿਵਾਰ ਦੇ ਵਿੱਚ।
ਹੂੰ ਹੂੰ ਦਲਜੀਤ ਬਾਹਲੀ ਦਲਜੀਤ ਬਾਹਲੀ ਚੜ੍ਹਾਈ ਕਰ ਗਿਆ ਯਾਰ,
ਤੇ ਪਰ ਫਿਰ ਵੀ ਹਾਂ, ਬਹੁਤ ਜ਼ਿਆਦਾ।
ਵੇਖ ਲੈ ਐਕਸਪੈਕਟਡ ਨਹੀਂ ਹੈਗਾ ਸੀ, ਖਾਸ ਕਰਕੇ ਜਿਹੜੀ ਚਮਕੀਲਾ ਫਿਲਮ ਦੇ ਵਿੱਚ ਉਹਨੇ ਕੰਮ ਕੀਤਾ ਉਹ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ।
ਹਾਂਜੀ। ਹਾਂਜੀ। ਬਹੁਤ ਵਾਕਈ ਬਹੁਤ ਜ਼ਿਆਦਾ ਪਸੰਦ ਆਇਆ। ਤੇ ਬਾਕੀ ਉਹਦੇ ਵਿੱਚ ਨਾ ਐਕਟਿੰਗ ਵੀ ਇੰਨੀ ਵਧੀਆ ਕੀਤੀ ਨਾ ਉਹਨੇ, ਮੈਂ ਨਾ ਰੂਬਰੂ ਇਸ ਤਰ੍ਹਾਂ ਕਿ ਚਮਕੀਲਾ ਹੀ ਯਾਰ ਜਿਵੇਂ ਹੁੰਦਾ ਉਸ ਤਰ੍ਹਾਂ ਪੇਸ਼ ਕਰ।
ਕਹਿੰਦੇ ਉਹਦਾ ਐਕਟਿੰਗ ਬਹੁਤ ਸੋਹਣੀ ਕੀਤੀ। ਹਾਂ, ਕੁਛ ਕਮੀਆਂ ਪੇਸ਼ੀਆਂ ਰਹਿ ਗਈਆਂ, ਪਰ ਜਿਹੜੇ ਚਮਕੀਲੇ ਦੇ ਫੈਨ ਸੀ ਕਮ ਸੇ ਕਮ ਉਹਨਾਂ ਨੂੰ ਇਹ ਦਿਲਾਸਾ ਹੋ ਗਿਆ, ਜਿਵੇਂ ਕਿ ਮੈਂ ਵੀ ਵੀ ਕਮ ਸੇ ਕਮ ਚਮਕੀਲੇ ਤੇ ਕਿਸੇ ਵੱਡੇ ਕਲਾਕਾਰ ਨੇ ਫਿਲਮ ਤਾਂ ਬਣਾਈ ਆ ਹਨਾ।
ਹਾਂਜੀ। ਹਾਂਜੀ। ਫਿਲਮ ਤਾਂ ਬਣਾਈ ਏ। ਹਾਂਜੀ।
DaljitDoshanj ਵਰਗੇ ਐਕਟਰ ਨੇ ਉਹਦੇ ਵਿੱਚ, ਵੱਡਾ ਡਾਇਰੈਕਟਰ ਇਮਤਿਆਜ਼ ਅਲੀ, ਤੇ ਬਹੁਤ ਮਨ ਤਾਂ ਚਲੋ ਕਿਤੇ ਨਾ ਕਿਤੇ ਖੁਸ਼ ਹੋਇਆ ਲੋਕਾਂ ਜਿਹੜੇ ਚਮਕੀਲੇ ਨੂੰ ਲੋਕ ਪਿਆਰ ਕਰਦੇ ਸੀ।
ਆਏ ਹਾਏ। ਹਾਂਜੀ। ਹੋ ਜਾਂਦਾ। ਹਾਂਜੀ।
ਤੇ ਇੱਕ ਕਲਾਕਾਰ ਹੈ ਜਿਹੜਾ, ਉਹਨੂੰ ਸਿਰਫ ਕਲਾਕਾਰੀ ਦੇ ਦ੍ਰਿਸ਼ਟੀਕੋਣ ਤੋਂ ਆਪਾਂ ਵੇਖਣਾ ਚਾਹੀਦਾ।
ਹੂੰ।
ਜੇ ਉਹ ਮਤਲਬ ਆਪ ਉਹਨੇ ਦੁਨਿਆਵੀ ਕੰਮਾਂ ਵਿੱਚ ਹਿੱਸਾ ਲੈਣਾ ਹੁੰਦਾ, ਫਿਰ ਉਹ ਕੋਈ ਸਿਆਸਤਦਾਨ ਹੁੰਦਾ, ਫਿਰ ਉਹਨੂੰ ਆਪਾਂ ਕਹਿ ਸਕਦੇ ਹਾਂ।
ਹਾਂਜੀ। ਸਿਆਸਤਦਾਨ ਹੁੰਦਾ, ਇਹ ਵੀ ਗੱਲ ਠੀਕ।
ਜਿਹੜਾ ਕਲਾਕਾਰ ਹੈ ਉਹਨੂੰ ਤਾਂ ਬਾਈ ਲੋੜ ਆ, ਉਹਨੇ ਇੰਡੀਆ ਦੇ ਵਿੱਚ ਵੀ ਸ਼ੋਅ ਆਪਣੇ ਲਾਉਣੇ ਆ ਤੇ ਬਾਹਰਲੀਆਂ ਸਟੇਟਾਂ ਵਿੱਚ ਵੀ ਲਾਉਣੇ ਆ, ਠੀਕ ਆ।
ਹਾਂਜੀ। ਬਾਹਰਲੀਆਂ, ਹਾਂਜੀ, ਉੱਥੇ ਵੀ ਲਾਉਣੇ ਨੇ।
ਜੇ ਅੱਜ ਉਹ ਕੋਈ ਬਾਗੀ ਸੁਰ ਦੇ ਵਿੱਚ ਕੋਈ ਗੱਲ ਕਰੇਗਾ ਤੇ ਕੱਲ ਨੂੰ ਇੰਡੀ ਕੋਈ ਇੰਡੀਆ ਨੇ ਆਉਣ ਨਹੀਂ ਦਿੱਤਾ ਜਾਣਾ ਉਹਨੂੰ, ਕਿਉਂਕਿ ਹਾਂ ਉਹ ਆਪਣੇ ਆਪਣੇ ਦੇਸ਼ ਨੂੰ ਹਰੇਕ ਨਾਲ ਪਿਆਰ ਹੁੰਦਾ।
ਉਹਦਾ ਸ਼ੋਅ ਹੀ ਨਾ ਕੋਈ ਲੱਗਣ ਦੇਗਾ। ਨਹੀਂ ਦਿੱਤਾ ਜਾਣਾ। ਹਾਂ।
ਸਾਨੂੰ ਵੀ ਆਪਣੇ ਦੇਸ਼ ਨਾਲ ਬਹੁਤ ਪਿਆਰ ਹੈ, ਅਸੀਂ ਇੰਡੀਆ ਦੇ ਵਿੱਚ ਰਹਿਣ ਵਾਲੇ ਹਾਂ, ਸਾਨੂੰ ਬਹੁਤ ਮਾਣ ਹੁੰਦਾ।
ਹੂੰ। ਆ ਤੇ ਜਦੋਂ ਪਹਿਲਾ ਸ਼ੋਅ ਆ ਗਿਆ ਉਹਨੇ ਪੰਜਾਬ ਦੇ ਵਿੱਚ ਲਾਇਆ, ਲੁਧਿਆਣੇ ਲਾਇਆ।
ਹਾਂ ਲਾਇਆ,
ਹਾਂ, ਤੇ ਆਉਂਦਿਆਂ ਹੀ ਸਾਰੇ ਪਾਸੇ ਹੋ ਗਏ, ਲਓ ਜੀ ਆ ਗਿਆ ਪੰਜਾਬੀ ਆਪਦੀ ਧਰਤੀ ਤੇ ਆ ਗਿਆ ਹਨਾ, ਆਪਦੇ ਪੰਜਾਬ ਦੇ ਵਿੱਚ ਆ ਗਿਆ।
ਆ ਗਿਆ ਆ ਗਿਆ, ਹਾਂ ਧਰਤੀ ਤੇ ਆ ਗਿਆ।
ਤੇ ਕਿੰਨੀ ਮਾਣ ਵਾਲੀ ਗੱਲ ਸੀ ਕਿ ਆਪਦੇ ਪੰਜਾਬ ਦੇ ਵਿੱਚ ਆ ਕੇ ਉਹਨੇ ਸ਼ੋਅ ਲਾਇਆ।
ਹਾਂ ਇਸ ਹਾਂ ਉਸ ਮੁੱਦੇ ਨੂੰ ਇਸ ਮੁੱਦੇ ਨਾਲ ਬਿਲਕੁਲ ਨਹੀਂ ਜੋੜਨਾ ਚਾਹੀਦਾ, ਜੋੜਨਾ ਚਾਹੀਦਾ, ਠੀਕ ਹੈ ਨਾ।
ਹਾਂਜੀ, ਤੇ ਰਾਜਨੀਤੀ ਵਿੱਚ ਨਹੀਂ ਆਪਾਂ ਨੂੰ ਜੋੜਨਾ ਚਾਹੀਦਾ ਇਹੋ ਜਿਹੇ ਮੁੱਦਿਆਂ ਨੂੰ।
ਤੇ ਕਿਉਂਕਿ ਇੰਡੀਆ ਦਾ ਆਪਾਂ ਖਾਧਾ ਬਾਈ, ਇੰਡੀਆ ਦੀ ਧਰਤੀ ਨਾਲ ਆਪਾਂ ਨੂੰ ਪਿਆਰ ਹੈ,
ਹਾਂਜੀ। ਹਾਂਜੀ।
ਠੀਕ ਆ।
ਹਾਂ ਹਾਂ।
ਜਦੋਂ ਇੰਡੀਆ ਦੀ ਟੀਮ ਹਾਰਦੀ ਹੈ ਜਾਂ ਜਿੱਤਦੀ ਤਾਂ ਉਨੀ ਸਾਨੂੰ ਖੁਸ਼ੀ ਹੁੰਦੀ, ਜਦੋਂ ਹਾਰਦੀ ਹੈ ਓਨਾ ਹੀ ਸਾਨੂੰ ਦੁੱਖ ਹੁੰਦਾ, ਆਪਾਂ ਨੂੰ ਵੀ ਹੁੰਦਾ ਤੇ ਉਹਨਾਂ ਨੂੰ ਵੀ ਹੁੰਦਾ।
ਉਦੋਂ ਓਨਾ ਹੀ ਦੁੱਖ ਹੁੰਦਾ ਹੁੰਦਾ। ਇੰਡੀਆ ਤਾਂ ਆਪਣਾ ਇੰਡੀਆ ਹੀ ਹੈ।
ਹਾਂ, ਇਸ ਕਰਕੇ ਕਦੀ ਵੀ ਇਸ ਮਸਲੇ ਨੂੰ ਰਾਜਨੀਤੀ ਵਿੱਚ ਨਹੀਂ ਜੋੜਨਾ ਚਾਹੀਦਾ, ਮੇਰਾ ਤਾਂ ਇਹ ਖਿਆਲ ਹੈ।
ਹਾਂਜੀ। ਹਾਂਜੀ।
ਪਰ ਸ਼ੁਰੂ ਤੋਂ ਜਿਵੇਂ ਆਪਾਂ ਕਿਸਾਨੀ ਨਾਲ ਜੁੜੇ ਹੋਏ ਆ, ਕਿਸਾਨੀ ਵਿੱਚ ਤਾਂ ਸਾਡੀ ਰੂਹ ਵਸਦੀ ਆ, ਕਿਉਂਕਿ ਅਸੀਂ ਖੁਦ ਕਿਸਾਨ।
ਹਾਂ, ਵਸਦੀ, ਹਾਂਜੀ, ਸ਼ੁਰੂ ਤੋਂ ਲੈ ਕੇ ਕੰਮ ਸਵੇਰੇ ਉੱਠਦਾ ਨਾ, ਕਿਸਾਨਾਂ ਦਾ ਕੰਮ ਕਿਸਾਨੀ ਤੋਂ ਸ਼ੁਰੂ ਹੁੰਦਾ।
ਹਾਂ,
ਤੇ ਸਵੇਰੇ ਉੱਠਦਿਆਂ ਭਲਾ ਪੱਠੇ ਪਾ ਲਾ, ਉਹ ਕਰ ਲਾ, ਪੱਠੇ, ਇਹੋ ਹੀ ਸਾਰਾ ਦਿਨ ਹੀ ਲੰਘ ਜਾਂਦਾ ਇਸ ਤਰ੍ਹਾਂ।
ਬਚਪਨ ਤੋਂ ਪੱਠੇ ਦੇਖੇ ਆ, ਹਾਂ, ਆਹ ਗੱਲਾਂ ਦੋ ਚਾਰ ਆਪਣੇ ਦਿਲ ਦੀਆਂ ਸੀ ਜਿਹੜੀਆਂ ਅੱਜ ਕਰਨੀਆਂ ਸੀ, ਕਾਫੀ ਟਾਈਮ ਹੋ ਗਿਆ ਬੋਲੇ ਨਹੀਂ। ਹੁਣ ਕਈ ਲੋਕ ਇਹ ਨਾ ਆਪਾਂ ਨੂੰ ਕਹਿਣ ਵੀ ਇਹ ਕਿਸਾਨੀ ਦੇ ਉਲਟ ਕਿਸਾਨੀ ਸਭ ਤੋਂ ਪਹਿਲਾਂ ਆਉਂਦੀ।
ਉਲਟ ਨੇ। ਹਾਂਜੀ, ਕਿਉਂਕਿ ਅਸੀਂ ਕਿਸਾਨ, ਕਿਸਾਨਾਂ ਦੇ ਪੁੱਤ ਆ, ਠੀਕ ਨਾ।
ਬਾਕੀ ਸਭ ਕਿਸਾਨੀ ਦੇ ਮਸਲੇ ਦਾ ਹੱਲ ਹੋਣਾ ਬਹੁਤ ਜ਼ਰੂਰੀ ਆ, ਤੇ ਜੇ ਪਿਆਰ ਨਾਲ ਇਹ ਮਸਲੇ ਦਾ ਹੱਲ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੈ।
ਜ਼ਰੂਰੀ।
ਧਰਨੇ ਲਾਉਣੇ ਹੀ ਨਾ ਪੈਣ ਕਿਸਾਨਾਂ ਨੂੰ।
ਬਸ
ਕਾਹਤੋਂ ਇੰਨੀਆਂ ਠੰਡਾਂ ਦੇ ਵਿੱਚ ਅੱਜ ਬਾਰਡਰਾਂ ਦੇ ਕਿਸਾਨ ਬੈਠੇ,
ਇੰਨੀਆਂ ਠੰਡੀਆਂ ਹਵਾ ਵਗਦੀਆਂ ਨੇ ਸੜਕਾਂ ਦੇ ਆਸੇ-ਪਾਸੇ, ਕਿਹੜਾ ਉੱਥੇ ਕੋਈ ਹੈਗਾ?
ਹਾਂ, ਉੱਥੇ ਕਿਹੜੀ ਮਾਂ ਬੈਠੀ ਆ,
ਮਾਂ ਬੈਠੀ ਜਿਹਨੇ ਆਪਾਂ ਬੁੱਕਲ 'ਚ ਲੈ ਕੇ ਬਹਿ ਜਾਣਾ।
ਹਾਂ, ਤੋ ਇਸ ਕਰਕੇ
ਹਾਂਜੀ, ਟਰਾਲੀਆਂ ਦੇ ਵਿੱਚ ਬਹਿਣਾ ਕੋਈ ਸੌਖਾ ਨਹੀਂ ਹੈਗਾ।
ਤੁਹਾਨੂੰ ਇਹ ਲੱਗਦਾ ਵੀ ਜਿਹੜਾ ਇਹ ਮਸਲਾ ਹੈ ਦਲਜੀਤ ਵਾਲਾ, ਇਹਨੂੰ ਰਾਜਨੀਤੀ ਦੇ ਨਾਲ ਨਾ ਜੋੜਿਆ ਜਾਵੇ, ਤੁਹਾਨੂੰ ਕੀ ਲੱਗਦਾ ਇਸ ਬਾਰੇ?
ਹਾਂਜੀ, ਨਹੀਂ, ਮੈਨੂੰ ਨਹੀਂ ਲੱਗਦਾ ਕਿ ਰਾਜਨੀਤੀ ਵਿੱਚ ਜੋੜਿਆ ਜਾਵੇ।
ਨਹੀਂ ਜੋੜਨਾ ਚਾਹੀਦਾ,
ਨਹੀਂ ਜੋੜਨਾ ਚਾਹੀਦਾ, ਕਿਉਂਕਿ ਇੱਕ ਜਿਹੜਾ ਉਹਦਾ ਕਾਰੋਬਾਰ ਹੀ ਇਹੋ ਹੈ ਗਾਉਣਾ ਠੀਕ ਨਾ।
ਗਾਉਣਾ,
ਉਹਦੇ ਇੱਕ ਤਮੰਨਾ ਹੀ ਹੁੰਦੀ, ਰੀਝ ਹੀ ਕਿ ਮੈਂ ਇੱਕ ਦੁਨੀਆ ਜਿੱਤਣੀ
ਜਿੱਤਣੀ, ਜਿੱਤ ਲਈ, ਹਾਂ,
ਜਿੱਤ ਲਈ ਦੁਨੀਆ ਉਹਨੇ। ਹਰ ਇੱਕ ਥਾਂ ਦੇ ਵਿੱਚ ਹਰ ਇੱਕ ਦਾ ਜੀ ਕਰਦਾ ਆਪਾਂ ਵੀ ਆਣੇ ਆ, ਅਸੀਂ ਵੀ ਦੁਨੀਆ ਜਿੱਤ ਗਏ।
ਆਪਦੇ ਟਾਈਮ ਦੇ ਵਿੱਚ ਬਹੁਤ ਵੱਡੇ ਬਹੁਤ ਸਟਾਰ ਬਣੇ ਨੇ। ਸਿੱਧੂ ਮੂਸੇਵਾਲਾ ਅੱਜ ਜੇ ਹੁੰਦਾ, ਸਿੱਧੂ ਮੂਸੇਵਾਲਾ ਸ਼ਾਇਦ ਇਹਦੇ ਉੱਤੇ ਹੁੰਦਾ, ਤੇ ਜਾਂ ਚਮਕੀਲਾ ਹੁੰਦਾ, ਸ਼ਾਇਦ ਚਮਕੀਲੇ ਦਾ ਅੱਜ ਰੁਤਬਾ ਬਹੁਤ
ਹਾਂਜੀ, ਉਹਨੇ ਇਹਦੇ ਉੱਤੇ ਹੁੰਦਾ, ਚਮਕੀਲੇ ਦਾ ਤਾਂ ਰੁਤਬਾ ਆਪਾਂ ਨੂੰ ਪਤਾ ਹੀ ਸੀ।
ਇਹ ਹੀਰੇ ਨੇ ਯਾਰ।
ਹਾਂਜੀ,
ਯਾਨੀ ਕਿ ਗਾਇਕੀ ਦੇ ਹੀਰੇ ਨੇ।
ਹਾਂਜੀ,
ਅਸੀਂ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਸਾਡੀ ਕੌਮ ਦੇ ਹੀਰੇ ਨੇ, ਕਿਉਂਕਿ ਇਹ ਸੰਗੀਤ ਦੇ ਹੀਰੇ ਨੇ।
ਕੌਮ ਦੇ ਹੀਰੇ ਨੇ, ਉਹ ਆਪਣੇ ਕੌਮ ਦੇ ਵੀ ਹੀਰੇ ਵੱਖਰੇ ਨੇ, ਜਿਹੜੇ ਇਹ ਆਪਣੇ ਗਾਇਕੀ ਦੇ ਵਿੱਚ ਜਿਹੜੇ ਆ ਜਾਂਦੇ ਨਾ,
ਉਹ ਵੱਖਰਾ ਹੈ। ਕਿਉਂਕਿ ਸੰਗੀਤ ਵੀ ਰੂਹ ਦੀ ਖੁਰਾਕ ਹੈ।
ਹਾਂਜੀ, ਜਿਵੇਂ ਆਪਣੇ ਜਮਲਾ ਜੱਟ,
ਹੂੰ, ਵੇਖ ਲਓ,
ਹਜੇ ਤੱਕ ਵੀ ਅਮਰ ਗੀਤ ਨੇ ਉਹਨਾਂ ਦੇ, ਹਾਂ, ਕਿੰਨਾ ਵੱਡਾ ਨਾਂ ਹੈ।
ਕਿੱਡਾ ਵੱਡਾ ਨਾਂ।
ਤੇ ਜਦੋਂ ਸੁਣਦੇ ਆ ਅੱਗੇ ਆਪਣੇ ਵਿਆਹਾਂ ਦੇ ਵਿੱਚ ਜਾਂ ਕੋਈ ਅਖੰਡ ਪਾਠ ਕਰਾਉਂਦਾ ਸੀ ਜਾਂ ਕੋਈ ਵੀ ਹੁੰਦਾ ਸੀ, ਤੇ ਕੰਮ ਹੀ ਸ਼ੁਰੂ ਹੁੰਦਾ ਸੀ ਜਮਲੇ ਦੀ ਤੂੰਬੀ ਤੋਂ, ਹਾਂ, ਤੇ ਹੁੰਦਾ ਸੀ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ।
ਹਾਂ, ਜਮਲੇ ਦੀ ਤੂੰਬੀ।
ਆਏ ਹਾਏ।
ਤੇ ਸੁੱਖ ਠੰਡ ਬੜੀ ਵੱਧ ਗਈ, ਚੱਲੀਏ ਹੁਣ ਫਿਰ ਆਪਾਂ।
ਹਾਂ, ਚੱਲ ਗਏ,
ਫਿਰ ਮਿਲਦੇ ਆ ਕਿਸੇ ਦਿਨ, ਫਿਰ ਵਿਚਾਰ ਕਰਾਂਗੇ ਕਿਸੇ ਨਵੇਂ ਮੁੱਦੇ ਤੇ।
ਹਾਂਜੀ,
ਅੱਜ ਦੀ ਵੀਡੀਓ ਸਾਡੀ ਤੁਸੀਂ ਇੱਥੇ ਆਹੀ ਸਮਾਪਤ ਕਰਦੇ ਆ।
ਹਾਂਜੀ,
ਜੇ ਵੀਡੀਓ ਚੰਗੀ ਲੱਗੀ, ਕੋਈ ਆਪਣਾ ਸੁਝਾਅ ਤੁਸੀਂ ਦੇਣਾ ਹੋਇਆ ਤਾਂ ਜਰੂਰ ਸਾਡੇ ਨਾਲ ਸ਼ੇਅਰ ਕਰਿਓ।
ਤੇ ਧੰਨਵਾਦ ਜੀ,
ਮਿਹਰਬਾਨੀ।